ਪਹਿਲਾਂ ਚੰਨਿਆ ਇੱਥੇ ਨਿੱਕੇ ਆਉਂਦੇ ਰਹੇ ਆ ਬਾਬੇ ਦੀ ਜਗ੍ਹਾ 'ਚ, ਅਤੇ ਵੀ ਮਾਟ ਹੁੰਦਾ ਸੀ ਬਹੁਤ ਉੱਚੇ ਥਾਂ 'ਤੇ, ਇੱਕ ਕੋਠੀ ਹੁੰਦੀ ਸੀ ਮਾਟ ਦੇ ਮੂਹਰੇ ਅਤੇ ਇੱਕ ਮੂਹਰਲੇ ਪਾਸੇ ਛੋਟੀ ਕੋਠੀ ਲੰਗਰ ਵਾਲੀ। ਬਾਕੀ ਜਗ੍ਹਾ ਸਾਰੀ ਆਹ ਬੀੜ ਹੁੰਦਾ ਸੀ ਵੱਡਾ ਇੱਥੇ ਝਿੜੀ।
ਤੇ ਸੀ
ਹਾਂ, ਇੱਧਰ ਤਾਂ ਜਿੱਥੇ ਦੁਕਾਨਾਂ ਇੱਧਰ ਲੱਗਦੀਆਂ ਆਪਣੇ ਆ ਪਾਰਕਾਂ, ਉਹ ਲਾਏ ਅੰਬ ਉਂਬ ਲਾਏ ਆ, ਇੱਥੇ ਤਾਂ ਸਾਰੇ ਬਹੁਤ ਬੇਰੀ ਕਿੱਕਰ ਬਹੁਤ ਹੁੰਦੀ ਸੀ ਪਹਿਲੀਆਂ 'ਚ, ਅਤੇ ਮਾਲ ਜਿਹੜੇ ਇੱਥੇ ਲੋਕ ਲੈ ਕੇ ਆਉਂਦੇ ਹੁੰਦੇ ਸੀ, ਚਾਰਦੇ ਹੁੰਦੇ ਸੀ।
ਬਹੁਤ ਜ਼ਿਆਦਾ ਸੀ। ਹਾਂ, ਬੱਕਰੀਆਂ ਸਾਰਾ।
ਹਾਂ, ਮੇਲਾ ਇੱਥੇ ਪਹਿਲਾਂ ਤੋਂ ਹੀ ਮਾਘੀ ਦਾ ਅਤੇ ਵਿਸਾਖੀ ਦਾ ਲੱਗਦਾ, ਆਪਣੇ ਬਜ਼ੁਰਗਾਂ ਨੇ ਪਹਿਲਾਂ ਤੋਂ ਹੀ ਲਾਇਆ ਵਾ।
ਹਾਂ, ਪਹਿਲਾਂ ਤੋਂ ਪਹਿਲਾਂ ਤਾਂ।
ਹਾਂ, ਬਾਬਾ ਨੂੰ ਬਾਬੇ ਜੀ ਨੂੰ ਬਹੁਤ ਮੰਨਦੇ ਆ ਲੋਕ, ਬਹੁਤ ਜ਼ਿਆਦਾ, ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਬਾਬਾ ਜੀ ਦੇ।
ਆ ਬੈਠੇ ਜਾਂ ਕੈਨੇਡਾ।
ਵੀ ਜਿੰਨੇ ਵੀ ਯਾਰ ਕੋਈ ਮੰਗ ਲਏ ਸੁੱਖ ਵਾ ਯਾਰ ਪੂਰੀ ਹੋਈ ਆ। ਇੱਥੇ ਹੁਣ ਦੇਖੀਦਾ ਅਨੰਦਪੁਰ ਦਾ ਲੰਗਰ ਲੱਗਦਾ, ਹੋਰ ਆ ਬਾਬੇ ਦੇ ਬਰਸ਼ੀ ਮਨਾਉਂਦੇ ਆ, ਅਤੇ ਕਿੰਨੀ ਦੁਨੀਆ ਆ ਕੇ ਕਹਿੰਦੀ ਯਾਰ ਸਾਡੀਆਂ ਸੁੱਖਾਂ ਪੂਰੀਆਂ ਹੋਈਆਂ, ਆਹ ਇੰਨੇ ਪੈਸੇ ਲੈ ਲਓ, ਆਹ ਲੈ ਲਓ, ਆਹ ਰਾਸ਼ਨ ਲੈ ਲਓ।
ਫੇਰ ਹਾਂ
ਇਸ ਤਰ੍ਹਾਂ ਕੇ ਬਹੁਤ ਲੋਕ ਆਉਂਦੇ ਆ ਇੱਥੇ। ਅਤੇ ਹਾਂ, ਬੜੇ ਚੜ੍ਹਦੀ ਕਲਾ ਨਾਲ ਸੇਵਾ ਕਰਦੇ ਰਹੇ। ਪਹਿਲਾਂ ਬਜ਼ੁਰਗ ਆਪਣੇ ਹੁੰਦੇ ਸੀਗੇ ਕਰਤਾਰਾ ਬੁੜਾ, ਜਸਵੰਤੇ ਦਾ ਦਾਦਾ, ਅਤੇ ਬੇਲਸੋਂ ਬੁੜਾ ਹੁੰਦਾ ਸੀਗਾ ਆਪਣੇ ਦਲਜੀਤ ਮੈਂਬਰ ਦਾ ਦਾਦਾ, ਅਤੇ ਇਸ ਤਰ੍ਹਾਂ ਹੋਰ ਇਹਨਾਂ ਨਾਲ ਕਈ ਬਜ਼ੁਰਗ ਹੁੰਦੇ ਸੀਗੇ ਪਹਿਲਾਂ।
ਹਾਂ, ਉਹ ਹੁੰਦਾ ਹਾਂ, ਕੜਕਾ ਦੇ ਸੀ ਬੁੜਾ, ਉਹ ਬਹੁਤ ਸੇਵਾ ਕਰਦਾ।
ਕੜਕਾਂ ਦਾ ਬੁੜਾ ਹੁੰਦਾ ਸੀਗਾ ਅਤੇ ਉਹ ਬਹੁਤ ਇੱਥੇ ਸੇਵਾ ਕਰਦੇ ਹੁੰਦੇ ਸੀ। ਅਤੇ ਐਵੇਂ ਕਦੀ ਉਹਨੇ ਵਿਚਾਰੇ ਨੇ ਸੁਬਾਹ ਦੁੱਧ ਲੈ ਕੇ ਆਉਣਾ ਕੜਕਾਂ ਦੇ ਬਜ਼ੁਰਗ ਨੇ ਆਪਣੇ ਨੇ, ਉਹਦਾ ਨਾਂ ਪਤਾ ਨਹੀਂ ਕੀ, ਆਪਣੇ ਛਾਮੇ ਉਹਨਾਂ ਦੇ ਡੈਡੀ ਨੇ।
ਹਾਂ ਹਾਂ, ਡੈਡੀ ਨੇ ਉਹ ਦੁੱਧ ਹੀ ਲੈ ਕੇ ਆਉਂਦਾ ਸੀ।
ਹਾਂ, ਦੁੱਧ ਲੈ ਕੇ ਅਤੇ ਉਹਦੇ ਨਾਲ ਬਹਿ ਕੇ ਗੱਲਾਂ ਕਰਨੀਆਂ।
ਹਾਂ
ਉਹਨੇ ਕਹਿਣਾ ਪੁੱਤ ਇੱਥੇ ਬਾਬਾ ਭਾਈ ਸਿੰਘ ਦੇ ਸਥਾਨ 'ਤੇ ਨਾ ਬਾਬਾ ਹੀਰਾ ਲਾਲ ਸਿੰਘ ਮਹਾਰਾਜ ਬਹੁਤ ਆ ਕੇ ਤਪੱਸਿਆ ਕਰਦੇ ਆ, ਖੂਹੀ 'ਤੇ ਕਹਿੰਦੇ ਬੈਠੇ ਹੁੰਦੇ ਸੀ, ਇੱਥੇ ਨਾਮ ਹੀ ਜਪੀ ਜਾਣਾ, ਨਾਮ ਹੀ ਜਪੀ ਜਾਣਾ, ਸੁੱਖਾਂ ਪੂਰੀਆਂ ਹੁੰਦੀਆਂ ਸੀ।
ਹਾਂ
ਬਹੁਤ ਉਹਨਾਂ ਨੇ ਗੱਲਾਂ ਸਾਨੂੰ ਸੁਣਾਉਣੀਆਂ ਬਾਬਾ ਜੀ ਦੀਆਂ, ਬਾਬਾ ਲਾਲ ਸਿੰਘ ਦੀਆਂ, ਬਾਬਾ ਭਾਈ ਸੁਖਰਾਮ ਦੀਆਂ। ਜਾਗਰ ਸਿੰਘ ਬਹੁਤ ਮੰਨਦਾ ਸੀਗਾ।
ਹਾਂ, ਜਾਗਰ ਸਾਹਿਬ ਬਹੁਤ ਮੰਨਦਾ
ਹਾਂ, ਬਹੁਤ ਮੰਨਦਾ ਸੀਗਾ। ਮੰਨਦੇ ਤਾਂ ਵੈਸੇ ਸਾਰੇ ਸੀ, ਆਪਣਾ ਗੁਆਂਢ ਸਾਰਾ ਹੀ ਮੰਨਦਾ ਸੀ ਬਹੁਤ ਬਾਬਾ ਲਾਲ ਸਿੰਘ ਨੂੰ।
ਸਾਰਾ ਹੀ।
ਅਤੇ ਪਰ ਡਾਂਗੀ ਵਾਲੇ ਤਾਂ ਜਾਣੀ ਉਹਨਾਂ ਦੇ ਪ੍ਰੋਗਰਾਮ ਇੱਕ ਕਰਕੇ ਡਾਂਗੀ ਵਾਲੇ ਬਹੁਤ ਮੰਨਦੇ ਆ ਬਾਬਾ ਲਾਲ ਸਿੰਘ ਨੂੰ।
ਹਾਂ,
ਪਰ ਇਹ ਜਗ੍ਹਾ ਇੰਨੀ ਮਸ਼ਹੂਰ ਹੋ ਗਈ, ਇੱਥੇ ਪਹਿਲਾਂ ਜਦੋਂ ਮੇਲਾ ਲੱਗਦਾ ਮਾਘੀ ਦਾ ਅਤੇ ਕੁੱਤਿਆਂ ਵਾਲਾ ਮੇਲਾ ਕਹਿੰਦੇ ਹੁੰਦੇ ਸੀ, ਕੁੱਤਿਆਂ ਵਾਲਾ।
ਆ ਕੁੱਤੇ।
ਇੱਥੇ ਕੁੱਤੇ ਸ਼ਿਕਾਰੀ ਕੁੱਤੇ ਹੁੰਦੇ ਸੀ ਭੱਜਦੇ, ਕਿਉਂਕਿ ਉਦੋਂ ਕਣਕਾਂ ਹੁੰਦੀਆਂ ਗਿੱਠ ਗਿੱਠ ਕੁ, ਅਤੇ ਉਹਦੇ 'ਚ ਇਹਨਾਂ ਨੇ ਸ਼ਿਕਾਰ ਖੇਡਣਾ ਕੁੱਤਿਆਂ ਵਾਲਿਆਂ ਨੇ ਅਤੇ ਕੁੱਤੇ ਭਜਾਉਣੇ।
ਹਾਂ,
ਅਤੇ ਆਪਣੇ ਪਿੰਡ ਦਾ ਲੁੱਟੂ ਵਾਲਾ ਕੁ ਕੁੱਤਾ ਬਹੁਤ ਮਸ਼ਹੂਰ ਹੁੰਦਾ ਸੀ, ਲੁ ਲੁੱਟੂ ਵਾਲਾ ਕੁੱਤਾ ਕਹਿੰਦੇ ਹੁੰਦੇ ਸੀਗੇ।
ਠੀਕ ਆ। ਹਾਂ,
ਤਾਂ ਛਹੇ ਛੁਹੇ ਫੜਨ ਤੋਂ ਛਹਿਆਂ ਦੇ ਮਗਰ ਭਜਾ ਕੇ ਫਿਰ ਇਨਾਮ ਜਿੱਤਣਾ, ਫਿਰ ਦੇਖਣਾ ਮਾਲ ਲੈ ਕੇ ਬੱਕਰੀਆਂ ਵਾਲਿਆਂ ਨੇ ਆ ਜਾਣਾ ਇੱਥੇ।
ਬਹੁਤ ਇਕੱਠ ਹੁੰਦਾ ਸੀ।
ਨਹਿਰ 'ਤੇ ਬਹੁਤ ਇਕੱਠ ਹੁੰਦਾ, ਇੱਥੇ ਬਹੁਤ ਇਕੱਠ, ਇੱਥੇ ਆਪਾਂ ਬੈਠੇ ਹਾਂ, ਇਹ ਜਗ੍ਹਾ 'ਤੇ ਬਹੁਤ ਇਕੱਠ ਹੁੰਦਾ ਬੱਕਰੀਆਂ ਦਾ ਅਤੇ ਕੁੱਤਿਆਂ ਵਾਲਿਆਂ ਦਾ।
ਹਾਂ ਹਾਂ, ਉਹ ਇੱਥੇ ਸੀ ਅੱਡਾ ਸੀ ਪੱਕਾ।
ਹਾਂ, ਦੁਕਾਨਾਂ ਲੱਗਦੀਆਂ ਹੁੰਦੀਆਂ ਸੀ, ਲੋਕ ਦੁਕਾਨਾਂ 'ਤੇ ਆ ਕੇ ਸਮਾਨ ਖਰੀਦ ਖਰੀਦ ਖਾਂਦੇ ਪੀਂਦੇ ਹੁੰਦੇ ਸੀ ਉਦੋਂ ਬਜ਼ੁਰਗ ਆਪਣੇ ਆਨੰਦ ਅਰੋੜਾ, ਉਰੇ ਗੋਵਿੰਦਾ ਬੁੜਾ ਅਤੇ ਇਹੋ ਜਿਹੇ, ਹਾਂ, ਬਹੁਤ ਜਾਣੀ ਪਾਪੇ ਸੀ ਜਿਹੜੇ ਇਹ ਆ ਕੇ ਦੁਕਾਨਾਂ ਪਾ ਕੇ ਅਤੇ ਬਹੁਤ ਵੇਚਦੇ ਹੁੰਦੇ ਸੀ ਸਮਾਨ ਖਾਣ ਖੂਣ ਵਾਲਾ।
ਹਾਂ, ਇਹਨਾਂ ਦੀ ਦੁਕਾਨਾਂ
ਇਸ ਤਰ੍ਹਾਂ ਬਾਬੇ ਦੀ ਉਪਮਾ ਤਾਂ ਬਹੁਤ ਪਹਿਲਾਂ ਤੋਂ ਆਪਣੇ ਬਜ਼ੁਰਗਾਂ ਤੋਂ ਹੀ ਲੈ ਕੇ।
ਲੈ ਕੇ ਹਾਂ
ਹਾਂ, ਕਿਸੇ ਦਿਨ ਇੰਟਰਵਿਊ ਕਰਾਂਗੇ ਬਾਬਾ ਭਾਈ ਸੁਖਰਾਮ ਦੇ ਸਥਾਨ ਦੀ ਸਾਰੇ ਦੀ, ਜਿੱਦੇ ਪੱਤਰਕਾਰ ਆਇਆ ਨਾ ਕੋਈ, ਉਹਦੇ ਇੰਟਰਵਿਊ ਕਰਾਂਗੇ, ਸਾਰਾ ਦੱਸਾਂਗੇ ਸੰਗਤ ਨੂੰ ਵੀ ਕਿਵੇਂ ਕਿਵੇਂ ਬਾਬਾ ਜੀ ਇੱਥੇ ਆਏ, ਕਿਵੇਂ ਉਹਨਾਂ ਨੇ ਸੇਵਾ ਕਰੀ, ਕਿਵੇਂ ਇਹ ਜਗ੍ਹਾ 'ਚ ਆਏ, ਇਸ ਤਰ੍ਹਾਂ ਸਾਰਾ ਦੱਸਾਂਗੇ।
ਹਾਂ ਹਾਂ ਹਾਂ, ਪੂਰਾ ਇਤਿਹਾਸ ਲਿਖਿਆ। ਹਾਂ।
ਪੱਤਰਕਾਰ ਤਾਂ ਆਪਾਂ ਕੱਲ੍ਹ ਹੀ ਸੱਦ ਲੈਂਦੇ।